ਦਿੱਲੀ ਵੱਲ ਕੂਚ ਕਰ ਰਹੇ ਕਿਸਾਨਾਂ ਤੇ ਅਤਿਆਚਾਰ ਦੇ ਵਿਰੋਧ ਵਿੱਚ ਪੰਜਾਬ ਵਿੱਚ ਵੀ ਹੁਣ ਰੋਸ ਵੇਖਣ ਨੂੰ ਮਿਲ ਰਿਹਾ ਹੈ। ਇਸੇ ਕੜੀ ਵਿੱਚ ਕਿਸਾਨ ਜਥੇਬੰਦੀਆਂ ਨੇ ਪੰਜਾਬ ਵਿੱਚ ਵੀ ਬੀਜੇਪੀ ਨੇਤਾਵਾਂ ਦੇ ਘਰਾਂ ਦਾ ਘਿਰਾਓ ਕਰਨਾ ਸ਼ੁਰੂ ਕਰ ਦਿੱਤਾ ਹੈ। ਮਾਨਸਾ ਵਿੱਚ ਬੀਜੇਪੀ ਨੇਤਾਵਾਂ ਦੇ ਘਰਾਂ ਦਾ ਘਿਰਾਓ ਕਰਨ ਪਹੁੰਚੇ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਸਰਕਾਰ ਨੇ ਮੰਗਾਂ ਮੰਨੀਆਂ ਸਨ, ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ ਸੀ, ਜਿਨ੍ਹਾਂ ਨੂੰ ਮਨਵਾਉਣ ਲਈ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਸਨ ਤਾਂ ਉਹਨਾਂ ਤੇ ਅਤਿਆਚਾਰ ਕੀਤਾ ਜਾ ਰਿਹਾ ਹੈ, ਜੋ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਪਹਿਲਾਂ ਜੋ ਦਿੱਲੀ ਮੋਰਚਾ ਜਿੱਤ ਕੇ ਲਿਆਂਦਾ ਸੀ, ਉਹਦੀਆਂ ਬਹੁਤ ਸਾਰੀਆਂ ਮੰਗਾਂ ਰਹਿੰਦੀਆਂ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਮਤਲਬ ਲਾਗੂ ਕਰਾਉਣ ਵਾਸਤੇ ਹੁਣ ਜਥੇਬੰਦੀਆਂ ਦੇ ਇੱਕ ਸੰਯੁਕਤ ਕਿਸਾਨ ਮੋਰਚੇ ਦੇ ਤਹਿਤ ਅਸੀਂ ਜਥੇਬੰਦੀ ਚੱਲਦੀ ਸਾਡੀ, ਪਰ ਇਹਦੇ ਵਿੱਚੋਂ ਕੁਝ ਗੈਰ ਸਿਆਸੀ ਸੰਯੁਕਤ ਮੋਰਚੇ ਦੇ ਜਥੇਬੰਦੀਆਂ ਆਈਆਂ, ਜਿਨ੍ਹਾਂ ਨੇ ਮਤਲਬ ਦਿੱਲੀ ਦੇ ਵੱਲ ਕੂਚ ਕੀਤਾ। ਸਾਡੀਆਂ ਜਥੇਬੰਦੀਆਂ ਨੇ ਹਜੇ ਫੈਸਲਾ ਕਰਨਾ ਸੀਗਾ ਤੇ ਪਰ ਉੱਥੇ 13 ਤਰੀਕ ਨੂੰ ਜਿਹੜਾ ਲਾਠੀ ਚਾਰਜ ਹੋਇਆ, ਅੱਥਰੂ ਗੈਸ ਦੇ ਗੋਲੇ ਛੱਡੇ ਗਏ ਆ, ਜੋ ਫੱਟੜ ਕੀਤੇ ਗਏ ਆ, ਤੇ ਕੱਲ੍ਹ ਇੱਕ ਜਵਾਨ ਸ਼ਹੀਦ ਵੀ ਹੋ ਗਿਆ ਗਾ ਕਿਸਾਨ। ਉਹਦੇ ਪੱਖ ਦੇ ਵਿੱਚ ਸਰਕਾਰਾਂ ਨੂੰ ਲਾਹਨਤ ਪਾਉਣ ਲਈ ਅਸੀਂ ਉੱਦੇ ਦੇ ਰੇਲਾਂ ਤੇ ਵੀ ਬੈਠੇ ਹਾਂ 15 ਤਰੀਕ ਨੂੰ। ਉਸ ਤੋਂ ਬਾਅਦ 17 18 ਤਰੀਕ ਨੂੰ ਕੱਲੀ ਆਪਦੀ ਜਥੇਬੰਦੀ ਉਗਰਾਹਾਂ ਵੱਲੋਂ ਅਸੀਂ ਬੈਠੇ ਆਂਗੇ, ਤਿੰਨ ਲੀਡਰਾਂ ਦੇ ਜਿਹੜੇ ਬੀਜੇਪੀ ਦੇ ਆਗੂ ਆ ਵੱਡੇ ਉਹਨਾਂ ਦੇ, ਤੇ ਨਾਲ ਟੂਲ ਪਲਾਜ਼ੇ ਫ੍ਰੀ ਕੀਤੇ ਹੋਏ ਆ। ਉਸ ਤੋਂ ਬਾਅਦ ਪੰਜਾਬ ਦਾ ਸੰਯੁਕਤ ਕਿਸਾਨ ਮੋਰਚਾ ਜਿਹੜਾ, ਉਹਦੇ ਤਹਿਤ ਲਗਾਤਾਰ ਬੈਠੇ ਆ ਅਸੀਂ। ਮਾਨਸਾ ਦੇ ਵਿੱਚ ਜਿਹੜਾ ਇਹਨਾਂ ਦਾ ਮਾਨਸਾ ਜ਼ਿਲ੍ਹੇ ਦਾ ਦਫ਼ਤਰ ਆ ਵੱਡਾ, ਉਹ ਰੱਖਿਆ ਹੋਇਆ, ਉਹਦਾ ਘਿਰਾਓ ਕੀਤਾ ਹੋਇਆ। ਅਗਲਾ ਜਿਹੜੀ ਮੀਟਿੰਗ ਹੈ, ਅੱਜ ਹਿੰਦੁਸਤਾਨ ਪੱਧਰੀ ਸੰਯੁਕਤ ਮੋਰਚੇ ਦੀ ਮੀਟਿੰਗ ਹੋਊਗੀ, ਉਹਦੇ ਵਿੱਚ ਨਵਾਂ ਐਲਾਨ ਕੀ ਹੁੰਦਾ, ਉਹ ਐਲਾਨ ਤੋਂ ਬਾਅਦ ਅਸੀਂ ਅੱਗੇ ਮਤਲਬ ਮੋਰਚਾ ਅੱਗੇ ਚੱਲੂਗਾ।
ਇੰਦਰਜੀਤ ਜੀ, ਦੇਖਿਆ ਜਾਵੇ ਤਾਂ ਜਿਹੜੀ ਹਰਿਆਣਾ ਫੋਰਸ ਹੈ, ਪੰਜਾਬ 'ਚ ਬੈਠੇ ਆ ਜਿਹੜੇ ਕਿਸਾਨ ਨੇ, ਨਿਹੱਥੇ ਕਿਸਾਨ ਬੈਠੇ ਆ, ਉਹਨਾਂ ਤੋਂ ਜਿਹੜੇ ਗੋਲਾਬਾਰੀ ਹੋ ਰਹੀ ਹੈ, ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ, ਤਸ਼ੱਦਦ ਕੀਤਾ ਗਿਆ ਤੇ ਪੰਜਾਬ ਸਰਕਾਰ ਨੂੰ ਲੋਕਾਂ ਵੱਲੋਂ ਲਾਹਨਤਾਂ ਪਾਈਆਂ ਜਾ ਰਹੀਆਂ ਵੀ ਪੰਜਾਬ ਦੇ ਅੰਦਰ ਸਾਰਾ ਕੁਝ ਹੋਇਆ, ਪੰਜਾਬ ਦੀ ਧਰਤੀ ਵਰਤੀ ਗਈ ਹੈ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਅਸੀਂ ਉਹਨੂੰ ਮਾੜਾ ਦੇਖਦੇ ਹਾਂ। ਸਰਕਾਰ ਨੂੰ ਲਾਹਨਤਾਂ ਪਾਉਣੀਆਂ ਚਾਹੀਦੀਆਂ ਲੋਕਾਂ ਦੀਆਂ, ਕਿਉਂਕਿ ਜਦੋਂ ਹੱਦ ਟੱਪਣਗੇ ਉਦੋਂ ਹਰਿਆਣਾ ਸਰਕਾਰ ਜਾਂ ਬੀਜੇਪੀ ਸੈਂਟਰ ਦੀ ਸਰਕਾਰ ਦੀ ਸਹਿ ਕੁਝ ਕਰੇ, ਪਰ ਹਜੇ ਤਾਂ ਬੈਠੇ ਪੰਜਾਬ ਤੇ ਹੈ। ਪੰਜਾਬ ਤੇ ਬੈਠਿਆਂ ਦੇ ਵਿੱਚ ਹੀ ਉਹਨਾਂ ਦੇ ਟਰੈਕਟਰ ਭੰਨਤੇ ਹੈ, ਉਹਨਾਂ ਦੀਆਂ ਗੱਡੀਆਂ ਭੰਨਤੀਆਂ, ਸ਼ਹੀਦ ਕਰਤੇ, ਉਹਨਾਂ ਨੂੰ ਫੱਟੜ ਕਰਤਾ। ਇੱਥੇ ਪੰਜਾਬ ਸਰਕਾਰ ਦਾ ਫਰਜ਼ ਬਣਦਾ ਕਿ ਉਹਨਾਂ ਦੇ ਪਰਚੇ ਜਾਣੀ 302 ਦੇ, 307 ਦੇ ਜਿਹੜੇ ਪਰਚੇ ਉਹ ਦਰਜ ਕਰਨ ਤੇ ਉਹਨਾਂ ਤੋਂ ਭਰਪਾਈ ਕਰਾਵੇ ਉਹ ਸਰਕਾਰ ਤੋਂ।
ਕੇਂਦਰ ਦੀ ਸਰਕਾਰ ਨੇ ਚਾਹੇ ਕੁਝ ਕੁ ਜਥੇਬੰਦੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਤੋਂ ਬਾਹਰ ਨੇ, ਉਹ ਆਪਣੀਆਂ ਦਿੱਲੀ ਦੀਆਂ ਰਹਿੰਦੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਜਿਹਨੇ ਖਨੌਰੀ ਬਾਰਡਰ ਦੇ ਉੱਤੇ ਗਈਆਂ ਹੋਈਆਂ, ਪਰ ਇੱਥੋਂ ਦੀ ਕੇਂਦਰ ਦੀ ਸਰਕਾਰ ਦੇ ਸ਼ਹਿ ਦੇ ਉੱਤੇ ਖੱਟਰ ਦੀ ਸਰਕਾਰ ਨੇ ਉਹਨਾਂ ਤੇ ਜਿਹੜੇ ਲਾਠੀ ਚਾਰਜ ਕੀਤਾ ਹੈ, ਗੈਸ ਦੇ ਗੋਲੇ ਵੀ ਚਲਾਏ ਆ, ਵੈਸੇ ਵੀ ਗੋਲੀ ਚਲਾਈ ਹੈ ਉਹਨਾਂ ਨੂੰ। ਬਹੁਤ ਸਾਰੇ ਜਣੇ 300 350 ਦੇ ਲਗਭਗ ਉੱਥੇ ਕਿਸਾਨਾਂ ਨੂੰ ਜਣੇ ਜ਼ਖਮੀ ਕੀਤਾ ਗਿਆ। ਇਸ ਕਰਕੇ ਇਸ ਅਫਸੋਸ ਦੇ ਵਿੱਚ ਅਸੀਂ ਉਹਨਾਂ ਦੇ ਇਸ ਖਿਲਾਫ ਫੈਸਲੇ ਦੇ ਸਰਕਾਰ ਦੇ ਖਿਲਾਫ ਜਿਹੜੇ 13 ਤਰੀਕ ਤੋਂ ਲੈ ਕੇ ਪਹਿਲਾਂ ਰੇਲਾਂ ਦਾ ਚੱਕਾ ਜਾਮ ਕੀਤਾ, ਫਿਰ ਅਸੀਂ ਪੰਜਾਬ ਬੰਦ ਪੂਰਾ ਹੋਇਆ, ਹਿੰਦੁਸਤਾਨ ਬੰਦ ਦੇ ਨਾਂ ਤੇ ਪੰਜਾਬ ਪੂਰੇ ਤੌਰ ਤੇ ਬੰਦ ਹੋਇਆ। ਉਸ ਤੋਂ ਬਾਅਦ ਅਸੀਂ ਜਿਹੜੇ ਇਹਨਾਂ ਦੇ ਸੀਨੀਅਰ ਭਾਜਪਾ ਦੇ ਸੀਨੀਅਰ ਆਗੂ ਹੈ, ਤਿੰਨ ਆਗੂ ਨੇ, ਸੁਨੀਲ ਜਾਖੜ ਵਗੈਰਾ, ਤੇ ਕੈਪਟਨ ਸਾਹਿਬ ਵਗੈਰਾ, ਇਹ ਉਹਨਾਂ ਦੇ ਦਫ਼ਤਰ ਜਾਂ ਉਹਨਾਂ ਦੇ ਘਰ ਘੇਰੇ ਹੋਏ ਹੈ, ਕਿਉਂਕਿ ਜਿੰਨਾ ਚਿਰ ਇਹ ਅਤਿਆਚਾਰ ਕਰਨੋਂ ਨਹੀਂ ਹਟਦਾ। ਸਾਡੀ ਜਥੇਬੰਦੀ ਦਾ ਅੱਜ ਜਾਣੀ 22 ਤਰੀਕ ਦਾ ਸੀ, ਅੱਜ ਫੇਰ ਜਥੇਬੰਦੀ ਜਾਣੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋ ਰਹੀ ਹੈ। ਉਸ ਮੀਟਿੰਗ ਦਾ ਜਿਹੜਾ ਵੀ ਸੱਦਾ ਆਊਗਾ, ਅਸੀਂ ਜਾਣੀ ਇਸ ਗੱਲ ਨਾਲ ਇਹਨਾਂ ਦਾ ਵਿਰੋਧ ਕਰਦੇ ਰਹਾਂਗੇ। ਜੇ ਸਾਨੂੰ ਦਿੱਲੀ ਦਾ ਸੱਦਾ ਆ, ਅਸੀਂ ਦਿੱਲੀ ਵੀ ਜਾਵਾਂਗੇ। ਜੇ ਹੋਰ ਕਿਸੇ ਕਿਸਮ ਦਾ ਜਾਣੀ ਉਹਨੇ ਕਦਮ ਪੁੱਟਿਆ ਸਾਡੇ ਜਥੇਬੰਦੀਆਂ ਨੇ, ਉਸ ਦੇ ਉੱਤੇ ਵੀ ਅਸੀਂ ਪੂਰੇ ਉਤਰਾਂਗੇ।
ਦੇਖੋ, ਜਿਹੜਾ ਇਹ ਅੰਦੋਲਨ ਚੱਲ ਰਿਹਾ ਪੂਰੇ ਭਾਰਤ ਦੇ ਕਿਸਾਨਾਂ ਦਾ, ਪੂਰੇ ਲੋਕਾਂ ਦਾ ਹੈਗਾ। ਸਾਡੇ ਕੁਝ ਜਥੇਬੰਦੀਆਂ ਦਿੱਲੀ ਜਾਣ ਵਾਸਤੇ ਤੇ ਹਰਿਆਣਾ ਦੇ ਬਾਰਡਰਾਂ ਤੇ ਰੁਕੀਆਂ ਹੋਈਆਂ ਹੈ, ਜਿੱਥੇ ਉਹਨਾਂ ਤੇ ਤਸ਼ੱਦਦ ਕੀਤਾ ਜਾ ਰਿਹਾ ਹੈ। ਔਰ ਇੱਥੋਂ ਤੱਕ ਹੈ ਕਿ ਇਸ ਨਿਕੰਮੀਆਂ ਦੋ ਸਰਕਾਰਾਂ ਨੇ, ਹਰਿਆਣਾ ਸਰਕਾਰ ਨੇ ਔਰ ਕੇਂਦਰ ਦੀ ਸਰਕਾਰ ਨੇ, ਸਾਡੇ ਬਠਿੰਡਾ ਜ਼ਿਲ੍ਹੇ ਦਾ ਇੱਕ ਨੌਜਵਾਨ ਬੱਲੋ ਪਿੰਡ ਦਾ ਸ਼ੁਭਕਰਮਨ ਸਿੰਘ ਜਿਹੜਾ ਉਹ ਸ਼ਹੀਦ ਕੀਤਾ ਹੈ। ਤੇ ਜਿਸ ਦਾ ਸਾਨੂੰ ਬਹੁਤ ਵੱਡਾ ਦੁੱਖ ਹੈ, ਅਫਸੋਸ ਹੈ ਕਿ ਅਸੀਂ ਦੇਸ਼ ਲਈ ਅਨਾਜ ਪੈਦਾ ਕਰਨ ਵਾਲੇ ਕਿਸਾਨ ਜਾਂ ਮਜ਼ਦੂਰ ਜਦੋਂ ਕਿਤੇ ਆਪਦੇ ਹੱਕ ਮੰਗਦੇ ਆ, ਉਹਨਾਂ ਨੂੰ ਮਾਨ ਸਨਮਾਨ ਨਹੀਂ ਦਿੱਤਾ ਜਾਂਦਾ, ਸਗੋਂ ਉਹਨਾਂ ਨੂੰ ਬੰਬ ਗੋਲੀਆਂ ਇਸ ਤਰ੍ਹਾਂ ਮਾਰ ਕੇ ਮਾਰ ਦਿੱਤਾ ਜਾਂਦਾ, ਸ਼ਹੀਦ ਕਰ ਦਿੱਤਾ ਜਾਂਦਾ ਹੈ। ਸੋ ਸਾਡਾ ਇਹ ਅੰਦੋਲਨ ਉਹ ਮੰਗਾਂ ਦੀ ਸਪੋਰਟ 'ਚ, ਜਿਹੜੀਆਂ ਮੰਗਾਂ ਸਰਕਾਰ ਤੁਰੰਤ ਮੰਨੇ, ਜਿਹੜੇ ਤਸ਼ੱਦਦ ਕੀਤੇ ਜਾ ਰਹੇ ਆ ਉਹਨਾਂ ਨੂੰ ਤੁਰੰਤ ਰੋਕੇ। ਇਸ ਲਈ ਅਸੀਂ ਰੇਲਾਂ ਵੀ ਰੋਕੀਆਂ ਪਹਿਲਾਂ, ਹੁਣ ਪੂਰੇ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਸੱਦੇ ਤਹਿਤ ਜਿੱਥੇ ਅਸੀਂ ਟੋਲ ਪਲਾਜ਼ੇ ਫਰੀ ਹੋਇਆ, ਉਹਨਾਂ ਨੂੰ ਆਰਥਿਕ ਸੱਟ ਮਾਰਨੀਆਂ ਜਿਹੜੀਆਂ ਕੰਪਨੀਆਂ ਇਹ ਸਰਕਾਰਾਂ ਨੂੰ ਚਲਾਉਂਦੀਆਂ ਨੇ। ਦੂਜਾ, ਜਿਹੜੀ ਭਾਰਤੀ ਜਨਤਾ ਪਾਰਟੀ ਇਲੈਕਸ਼ਨਾਂ ਨੇੜੇ ਨੇ, ਹੁਣ ਵੀ ਆਪਦੀ ਅਕਲ ਤੋਂ ਕੰਮ ਨਹੀਂ ਲੈ ਰਹੀ, ਉਹਨੂੰ ਦੱਸਣਾ ਹੈ ਕਿ ਜੇ ਤੁਸੀਂ ਇੱਕ ਸੂਬੇ ਦੇ ਕਿਸਾਨਾਂ ਨੂੰ ਤੁਸੀਂ ਇੱਕ ਸੂਬੇ ਦੇ ਬਾਰਡਰ ਤੇ ਰੋਕ ਕੇ ਉੱਥੇ ਬੰਬ ਸੁੱਟ ਕੇ ਗੋਲੀਆਂ ਮਾਰ ਕੇ ਮਾਰ ਸਕਦੇ ਹੋ, ਤਾਂ ਵੜਨ ਤੁਹਾਨੂੰ ਪਿੰਡਾਂ 'ਚ ਤੁਹਾਨੂੰ ਵੀ ਨਹੀਂ ਦੇਵਾਂਗੇ, ਸ਼ਹਿਰਾਂ ਦੇ ਵਿੱਚ ਤੁਹਾਨੂੰ ਨਹੀਂ ਵੜਨ ਦੇਵਾਂਗੇ। ਜਿੱਥੇ ਜਿੱਥੇ ਵੀ ਤੁਹਾਡੇ ਘਰ ਨੇ ਜਾਂ ਦਫ਼ਤਰ ਆ, ਉਹਨਾਂ ਦਾ ਘਿਰਾਓ ਰੱਖਾਂਗੇ। ਅਸੀਂ ਅੱਜ ਦੇਖ ਰਹੇ ਹਾਂ ਜੋ ਅਗਲਾ ਫੈਸਲਾ ਕੀ ਆਉਂਦਾ ਹੈ, ਉਹਦੇ ਮੁਤਾਬਕ ਇਹ ਜਿਹੜਾ ਲੜਾਈ ਹੈ ਤਿੱਖੀ ਕਰਾਂਗੇ, ਇਹਨੂੰ ਠੰਡੀ ਨਹੀਂ ਪੈਣ ਦੇਵਾਂਗੇ।